ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੇਖਾ ਖੁਰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਕੰਮ ਆ ਜੀ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਤੋਕੜ ਐਨੀਮਲ ਸੇਲ ਆ ਜੀ। ਮੈਂ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਿਓ, ਜਾਣਕਾਰੀ ਪ੍ਰੋਪਰ ਆਪਾਂ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ। ਤਸੱਲੀ ਪਰਖ ਤੁਸੀਂ ਕਰਨੀ ਹੈ, ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਮੀਤ ਸਿੰਘ ਜੀ, ਪਿੰਡ ਸੇਖਾ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
6284821902 ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਣਾ। ਇਹਦੀ ਕੀ ਡਿਟੇਲ ਆ ਜੀ?
ਇਹ ਬਈ ਪਹਿਲਾ ਸੂਆ ਸੂਈ ਵੀ ਆ, ਤੋਕੜ ਆ ਜੀ ਬਈ ਇਹ।
ਦੰਦੋ ਜੀ?
ਬਈ ਦੰਦੋਂ ਨਹੀਂ ਪਤਾ, ਐਵੇਂ ਤੁਹਾਨੂੰ ਮੈਂ ਕਹਿਣਾ ਪਤਾ।
ਠੀਕ ਆ ਬਾਈ, ਕਿੰਨੇ ਟਾਈਮ ਦੀ ਸੂਈ ਹੈ ਜੀ?
ਬਈ ਮਾਲਕਾਂ ਦਾ ਸਾਨੂੰ 4 4.5 ਮਹੀਨੇ ਸੂਈ ਵੀ ਆ।
ਠੀਕ ਆ ਬਾਈ, AI ਵਗੈਰਾ ਹੋਈ ਹੈ ਜੀ?
ਇਹ ਆਈ ਵੀ ਨਹੀਂ ਹੋਈ ਵੀਰੇ ਜੀ।
ਠੀਕ ਆ ਜੀ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਈ ਹੁਣ 5.5 ਦੇ ਸੀਰੇ ਸੰਨ ਜਾ ਬਾਈ, ਦੋ ਵੇਲਿਆਂ ਦੇ।
ਸਾਡੇ ਦੋ ਵੇਲਿਆਂ ਦਾ, ਯਾਨੀ 2.5-3 ਕਿਲੋ ਡੰਗ ਦਾ।
ਹਾਂਜੀ। ਹਾਂਜੀ, 2.5 ਕਿਲੋ ਡੰਗ ਦਾ ਹੈਗਾ, 2.5 3 ਕਿਲੋ ਡੰਗ ਦਾ ਹੈਗਾ ਜੀ।
ਠੀਕ ਆ ਬਾਈ, ਤੇ ਥਣਾਂ ਦੀ ਓਕੇ ਆ ਜੀ?
ਹੱਥਾਂ ਦੀ ਓਕੇ ਆ ਜੀ ਬਾਈ।
ਕੋਈ ਭੂਰ ਛਿੱਟਾ ਬਾਈ?
ਨਾ ਬਾਈ, ਉਹ ਫੁੱਲ ਗਾਰੰਟੀ ਆ ਬਾਈ।
ਸੀਲ ਸਲੱਗ ਵੀ ਪੂਰੀ ਹੈ?
ਸੀਲ ਸਲੱਗ ਵੀ ਫੁੱਲ ਹੀ ਆ ਬਾਈ।
ਠੀਕ ਆ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਵੀ ਆ ਜੀ। ਮਾਲਕਾਂ ਨੇ ਦੱਸਿਆ ਕਿ 4 4.5 ਮਹੀਨੇ ਹੋ ਗਏ ਸੂਈ ਨੂੰ, ਤੁਸੀਂ ਚਾਹੇ ਜਿੰਨਾ ਮਰਜ਼ੀ ਮੰਨ ਲਿਓ, ਕਿਉਂਕਿ ਬਈ ਪੈਸੇ ਤੁਸੀਂ ਲਾਉਣੇ ਆ, ਨਰਕ ਪਰਖ ਤੁਸੀਂ ਕਰਨੀ ਆ। ਕੱਦ ਕਾਠ ਵੀ ਚੰਗਾ ਜੀ, ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ।
ਹੱਥ
ਜਿਹੜਾ ਨੈਟ ਦੁੱਧ ਤਿਆਰ ਆ 5.5 ਤੋਂ 6 ਕਿਲੋ ਆ ਜੀ। ਥੋੜਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਬਸ ਪੁੱਤ।
ਤਸੱਲੀ ਦੋ ਟਾਈਮ, ਚਾਰ ਟਾਈਮ, ਚਾਹੇ 6 ਟਾਈਮ ਬਾਈ ਦੇ ਘਰੇ ਕਰ ਸਕਦੇ ਆ ਜੀ। ਥਣ ਤੁਹਾਨੂੰ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ ਜੀ, ਦੇਖ ਸਕਦੇ ਹੋ ਤੁਸੀਂ, ਚੈੱਕ ਕਰੋ ਜੀ ਥਣ, ਕੱਲਾ ਕੱਲਾ ਸੋਹਣਾ ਗੁਲਾਬੀ ਥਣ, ਨਿਖੜਵਾ, ਕੋਟ ਨਹੀਂ ਸ਼ਾਖ ਨਹੀਂ ਕੋਈ, ਸੀਲ ਸਲੱਗ ਵੀ ਪੂਰੀ ਆ ਜੀ।
ਨਹੀਂ ਨਹੀਂ ਬਈ ਯਾਰ ਤੂੰ ਡਰ।
ਮੁੱਲ ਬਾਈ ਇਹਦਾ ਜਾਇਜ਼ ਆ?
ਬਈ ਜਾਇਜ਼ ਆਪਾਂ 10,500 ਦੇਵਾਂਗੇ, ਬਸ ਮਾਣ ਤਾਣ ਨਹੀਂ ਕਰਨਾ ਉਹਦੀ।
ਠੀਕ ਆ, 10,500 ਰੁਪਈਆ ਬਾਈ ਮੁੱਲ ਕਰਦੇ ਆ, ਬਾਕੀ ਬਾਈ ਕਹਿੰਦਾ ਮਾਣ ਤਾਣ ਉਹਦੇ ਚ ਜ਼ਰੂਰ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਬਈ ਇਹਨੂੰ ਸੂਈ ਨੂੰ ਨਾ ਬਾਈ ਮਾਲਕਾਂ ਨੇ ਦੱਸਿਆ ਮਹੀਨੇ ਦੀ ਸੂਈ ਵੀ ਆ ਇਹ।
ਕਿੰਨਵਾਂ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ ਸੂਈ ਆ ਬਾਈ।
ਦੰਦੋ ਜੇ ਚੈੱਕ ਕੀਤੀ ਆ?
ਨਹੀਂ, ਦੰਦੋਂ ਨਹੀਂ ਭਰਾ ਚੈੱਕ ਕੀਤੀ ਗਈ। ਠੰਡੀ ਸੀ ਜ਼ਰੂਰ ਆ, ਡਰਦੀ ਹੈਗੀ ਆ ਇਹ।
ਠੀਕ ਹੈ,
ਐ ਨਹੀਂ ਕੁਛ ਕਹਿੰਦੀ ਲੈ।
ਡਰਦੀ ਹੈ ਚੱਲ। ਠੀਕ ਹੈ ਜੀ, ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਦੇ, ਸੋਹਣੇ ਆ, ਕੱਲਾ ਕੱਲਾ ਨਿਖੜਵਾਂ ਥਣ, ਹੱਥੀ ਚਵਾਈ ਵਾਲਾ, ਦੇਖ ਸਕਦੇ ਹੋ ਤੁਸੀਂ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਆ ਨੈਟ ਬਾਈ?
ਦੁੱਧ ਬਈ 10 ਕਿਲੋ ਤਿਆਰ ਆ ਇਹ ਥੱਲੇ ਨੈਟ।
ਜੋ ਕੇ ਦੇ ਦਾਂਗੇ।
ਹਾਂਜੀ, ਜੋਕ ਕੇ ਦੇ ਦਾਂਗੇ 10 ਕਿਲੋ ਜੀ।
ਥਣਾਂ ਦੀ ਓਕੇ ਆ ਬਾਈ?
ਥਣਾਂ ਦੀ ਓਕੇ ਆ ਬਾਈ।
ਠੀਕ ਹੈ ਜੀ, ਸੂਆ ਪਹਿਲਾ, ਤੋਰ ਕੇ ਦਿਖਾ ਦਿਓ।
ਹਾਂਜੀ।
ਬਾਕੀ ਕ੍ਰੋਸ ਅੰਗ ਆ ਜੀ, ਹਾਈਟ ਨਾਰਮਲ ਆ ਇਹਦੀ, ਜਿੱਡੀ ਕੁ ਨਾਰਮਲ ਪਸ਼ੂ ਦੀ ਹੁੰਦੀ ਆ। ਜਿਹੜਾ ਦੁੱਧ ਨੈਟ 10 ਕਿਲੋ ਤਿਆਰ ਆ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ। ਬਾਈ ਕਹਿੰਦਾ ਡਰਦੀ ਜ਼ਰੂਰ ਆ, ਪਰ ਸੀਲ ਸਲੱਗ ਪੂਰੀ ਆ।
ਬਸ ਪੁੱਤ।
ਥੋੜਾ ਜਿਹਾ ਨਾ ਓਪਰਾ ਕਰਦਾ ਪਸ਼ੂ, ਕਈ ਵਾਰ ਬਾਹਰ ਨਹੀਂ ਨਿਕਲਿਆ ਹੁੰਦਾ ਜੀ।
ਦੰਦੋ ਬਾਈ ਕਹਿੰਦਾ ਆਪਾਂ ਚੈੱਕ ਕੀਤੀ ਨੀ, ਫੋਟ ਛਾਂਕ ਇਹਦੇ ਵੀ ਕੋਈ ਨੀ, ਕੱਲਾ ਕੱਲਾ ਥਣ ਨਿਖੜਵਾ, ਸੋਹਣੀ ਆਰਡਰ ਕੁਆਲਿਟੀ ਆ।
ਹੈ ਕਮਲੀ।
ਬਾਕੀ ਚੁਆਈ ਆਪਦੀ ਜ਼ਰੂਰ ਕਰ ਲਿਆ ਕਰੋ, ਮੇਰੀ ਸਪੈਸ਼ਲੀ ਬੇਨਤੀ ਹੁੰਦੀ ਆ। ਇੱਕ ਮਹੀਨਾ ਮਾਲਕਾਂ ਨੇ ਦੱਸਿਆ, ਤੁਸੀਂ ਜਿੰਨੀ ਮਰਜ਼ੀ ਮੰਨ ਕੇ ਆ ਜਾਓ ਬਾਈ, ਕਿਉਂਕਿ ਬਾਈ ਦੀ ਤਾਂ ਲਿਆਂਦੀ ਹੋਈ ਆ। ਇਹਦਾ ਮੁੱਲ ਬਾਈ?
ਬਈ ਇਹਦਾ ਮੁੱਲ 25,500 ਰੁਪਈਆ ਬਾਈ, ਮਾਨ ਤਾਨ ਕਰ ਦਾਂਗੇ ਭਰਾ ਉਹਦੇ ਵਿੱਚ ਯਾਰ।
ਹੋ ਜੂ ਮੰਨ। ਇਹਦਾ ਮੁੱਲ 25,500 ਰੁਪਇਆ ਕਰਦੇ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ।
ਆਏਂ ਨਹੀਂ ਗੱਲ
ਜਿਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਹੈ, ਨੰਬਰ ਬਾਈ ਦਾ।
ਤੇ ਇੱਕ ਮੇਰੀ ਬਾਈ ਬੇਨਤੀ ਆ ਭਰਾਵਾਂ ਨੂੰ, ਪਰ ਚੋ ਕੇ ਲੈ ਕੇ ਜਾਇਆ ਕਰਨ, ਬਾਹਰ ਜਾ ਕੇ ਲਾਂਭੇ ਦਿੰਦੇ ਆ ਬਾਈ ਦੁੱਧ ਘਟ ਗਿਆ ਜਾਂ ਐ ਹੋਇਆ, ਆਪਣੇ ਘਰੇ ਚੋ ਕੇ ਲੈ ਕੇ ਜਾਣ ਦੋ ਟਾਈਮ।
ਠੀਕ ਹੈ ਜੀ, ਠੀਕ ਹੈ ਜੀ। ਜਾਣੀ ਦੋ ਟਾਈਮ ਚਾਰ ਟਾਈਮ ਆਦੀ ਤਸੱਲੀ ਕਰ ਲੈਣ।
ਹਾਂਜੀ ਹਾਂ, ਤਸੱਲੀ ਕਰਕੇ ਲੈ ਕੇ ਜਾਣ ਬਾਈ ਬਣ ਕੇ।
ਠੀਕ ਆ ਬਾਈ, ਬਾਈ ਦੀ ਸਪੈਸ਼ਲ ਬੇਨਤੀ ਹੈ, ਬਾਈ ਕਹਿੰਦਾ ਮੇਰੇ ਘਰੇ ਚਾਹੇ ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਮੈਂ ਵੀ ਬੇਨਤੀ ਕਰਦਾ ਹੁੰਦਾ ਬਾਈ, ਆਪਾਂ ਪੈਸੇ ਲਾਉਣੇ ਆ, ਗਰਮੀ ਦਾ ਟਾਈਮ ਆ ਜੀ, ਤੇ ਆਪਣਾ ਹੱਕ ਬਣਦਾ ਬਈ ਆ ਦੋ ਟਾਈਮ ਚਾਰ ਟਾਈਮ ਚਵਾਈ ਜ਼ਰੂਰ ਕਰ ਲਏ, ਕਿਉਂਕਿ ਗਾਂ ਵਾਲੇ ਦੇ ਘਰੇ ਦੁੱਧ, ਗਾਂ ਵਾਲੇ ਦੀ ਸੇਵਾ ਦਾ, ਬਾਈ ਦੇ ਘਰੇ ਜਿੰਨਾ ਤਿਆਰ ਆ, ਆਪਦੀ ਤਸੱਲੀ ਤੁਸੀਂ ਕਰ ਲਿਓ।
ਹਾਂਜੀ ਹਾਂ, ਹਾਂਜੀ ਹਾਂ ਬਾਈ, ਟਾਈਮ ਦਾ ਮਾੜਾ ਜਿਹਾ।
ਧੰਨਵਾਦ ਜੀ।